ਸ਼ਹਿਰ ਦੇ ਵਸਨੀਕਾਂ ਨੂੰ 24 ਘੰਟੇ ਸਾਫ਼ ਪਾਣੀ ਦੀ ਸਪਲਾਈ ਪ੍ਰਦਾਨ ਕਰਨ ਲਈ ਕੰਪਨੀ ਨੇ ਵੱਖ-ਵੱਖ ਥਾਵਾਂ ਤੇ ਸੜਕਾਂ ਪੁੱਟੀਆਂ ਅਤੇ ਪਾਈਪਾਂ ਵਿਛਾਈਆਂ, ਪਰ ਬਾਅਦ ਵਿੱਚ ਸੜਕਾਂ ਨੂੰ ਭਰਨਾ ਜ਼ਰੂਰੀ ਨਹੀਂ ਸਮਝਿਆ। ਇਸ ਲਾਪਰਵਾਹੀ ਕਾਰਨ ਬਟਾਲਾ ਰੋਡ, ਮਜੀਠਾ ਰੋਡ ਅਤੇ ਫਤਿਹਗੜ੍ਹ ਚੂੜੀਆਂ ਰੋਡ ਤੇ ਸੜਕਾਂ ਦੀ ਹਾਲਤ ਵਿਗੜੀ ਹੈ। ਇਹਨਾਂ ਟੁੱਟੀਆਂ ਸੜਕਾਂ ਕਾਰਨ ਡਰਾਈਵਰ ਹਰ ਰੋਜ਼ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹਨ। ਵਸਨੀਕਾਂ ਨੇ ਮੰਗ ਕੀਤੀ ਹੈ ਕਿ ਸੰਬੰਧਿਤ ਵਿਭਾਗ ਤੁਰੰਤ ਇਸ ਮੁੱਦੇ ਨੂੰ ਹੱਲ ਕਰੇ ਅਤੇ ਸੜਕਾਂ ਨੂੰ ਪੱਧਰਾ ਕਰਕੇ ਵਾਹਨਾਂ ਅਤੇ ਜਨਤਾ ਨੂੰ ਹੋ ਰਹੀ ਅਸੁਵਿਧਾ ਤੋਂ ਦੂਰ ਰੱਖੇ।
ਸਾਫ ਸੁਥਰਾ ਤੇ 24 ਘੰਟੇ ਪਾਣੀ ਦੇਣ ਵਾਸਤੇ ਕੰਪਨੀ ਵੱਲੋਂ ਨਗਰ ਨਿਗਮ ਨਾਲ ਕੀਤੇ ਗਏ ਟਾਈ ਅਪ ਦੇ ਦੌਰਾਨ ਸ਼ਹਿਰ ਦੀ ਕਈ ਸੜਕਾਂ ਵਿੱਚ ਉਹਨਾਂ ਨੇ ਸੜਕਾਂ ਨੂੰ ਪੁੱਟ ਕੇ ਤੇ ਪਾਈਪਾਂ ਪਾਈਆਂ ਗਈਆਂ, ਲੇਕਿਨ ਪਾਈਪਾਂ ਪਾਉਣ ਤੋਂ ਬਾਅਦ ਉਹਨਾਂ ਨੇ ਸੜਕਾਂ ਨੂੰ ਭਰਨ ਦਾ ਜ਼ਰੂਰੀ ਨਹੀਂ ਸਮਝਿਆ। ਸ਼ਹਿਰ ਦੀ ਮਜੀਠਾ ਰੋਡ, ਬਟਾਲਾ ਰੋਡ ਚਾਹੇ ਫਤਿਹਗੜ੍ਹ ਚੂੜੀਆਂ ਦੇ ਉੱਤੇ ਵੱਡੇ ਵੱਡੇ ਜਿਹੜੇ ਸੜਕਾਂ ਦੇ ਉੱਤੇ ਪਏ ਟੋਏ ਤੇ ਉਹ ਟੋਏ ਦੇ ਵਿੱਚੋਂ ਲੰਘਦੇ ਹੋਏ ਰਾਹਗੀਰ ਜਿਹੜੇ ਕਿ ਆਏ ਦਿਨ ਡਿੱਗਦੇ ਹਨ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਸੇ ਦੀ ਜਾਨ ਨਾ ਚਲੀ ਜਾਵੇ, ਇਹ ਵੀ ਸਰਕਾਰ ਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਹੈ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਆਰ ਕਸੋਨੀ, Fastway khabarnama, Amritsar.